ਨਿੱਕੇ ਨਿੱਕੇ ਬਾਲਾਂ ਤੇ ਕਮਾਇਆ ਸੀ ਕਹਿਰ ਕਿਸ ਨੇ। ਕਿੱਡਾ ਜਿਗਰਾ ਹੋਊ ਉਸ ਸੂਰਮੇ ਦਾ, ਛੱਡਿਆ ਸੀ ਅਨੰਦਪੁਰ ਸ਼ਹਿਰ ਜਿਸ ਨੇ, ਛੱਡਿਆ ਸੀ ਅਨੰਦਪੁਰ ਸ਼ਹਿਰ ਜਿਸ ਨੇ। ਕੂੰਬਾ ਮਾਸ਼ਕੀ ਨੇ ਸੀ ਪਨਾਹ ਦਿੱਤੀ, ਗੰਗੂ ਨੇ ਪਾਪ ਕਮਾਇਆ ਸੀ। ਮੋਰਿੰਡੇ ਦੀ ਜੇਲ੍ਹ 'ਚ ਫੜਾ ਦਿੱਤੇ, ਠੰਡੇ ਬੁਰਜ 'ਚ ਮੋਤੀ ਰਾਮ ਆਇਆ ਸੀ, ਠੰਡੇ ਬੁਰਜ 'ਚ ਮੋਤੀ ਰਾਮ ਆਇਆ ਸੀ। ਅਜੀਤ ਤੇ ਜੁਝਾਰ ਦੋਵੇਂ ਗੜ੍ਹੀ ਨੂੰ ਮਖੌਲਾਂ ਕਰਦੇ ਸੀ। ਹੋਰ ਉੱਚਾ ਹੁੰਦਾ ਸੀ ਜਜ਼ਬਾ ਉਹਨਾਂ ਦਾ, ਸਿੰਘ ਜਦੋਂ ਸ਼ਹੀਦੀ ਚੜ੍ਹਦੇ ਸੀ, ਸਿੰਘ ਜਦੋਂ ਸ਼ਹੀਦੀ ਚੜ੍ਹਦੇ ਸੀ। ਵੇਖ ਕੇ ਸ਼ਹੀਦੀ ਅਜੀਤ ਦੀ, ਜੁਝਾਰ ਜੋਸ਼ ਦੇ ਨਾਲ ਭਰਿਆ ਸੀ। ਨਾ ਡਰਿਆ ਨਾ ਡੋਲਿਆ ਜੁਝਾਰ, ਹੋਰ ਡਟ ਕੇ ਉਹਨਾਂ ਨਾਲ ਲੜਿਆ ਸੀ, ਹੋਰ ਡਟ ਕੇ ਉਹਨਾਂ ਨਾਲ ਲੜਿਆ ਸੀ। ਮਾਤਾ ਗੁਜਰੀ ਤੇ ਛੋਟੇ ਲਾਲ ਠੰਡ ਵੇਖ ਨਾ ਘਬਰਾਏ ਸੀ। ਗੂੰਜਦੀ ਰਹੀ ਜੋ ਕਚਹਿਰੀ ਅੰਦਰ, ਐਸੀ ਫਤਿਹ ਬੁਲਾ ਕੇ ਆਏ ਸੀ, ਐਸੀ ਫਤਿਹ ਬੁਲਾ ਕੇ ਆਏ ਸੀ। ਦੋ ਨੀਹਾਂ ਵਿੱਚ ਚਿਣਾਏ ਗਏ, ਦੋ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ। ਨਾ ਜੰਮਿਆ ਮੁੜ ਐਸਾ ਫਤਿਹ ਸਿੰਘ, ਨਾ ਮੁੜ ਐਸੇ ਅਜੀਤ ਹੋਏ, ਨਾ ਮੁੜ ਐਸੇ ਅਜੀਤ ਹੋਏ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੂੰ ਵਜ਼ੀਰ ਖਾਂ ਨੇ ਹੁਕਮ ਸੁਣਾਇਆ ਸੀ। ਕਿਉਂ ਵੇ ਪਾਪੀਆ, ਤੈਨੂੰ ਤਰਸ ਕਿਉਂ ਨਾ ਆਇਆ ਸੀ? ਕਿਉਂ ਵੇ ਪਾਪੀਆ, ਤੈਨੂੰ ਤਰਸ ਕਿਉਂ ਨਾ ਆਇਆ ਸੀ? ਰੱਖੂਗੀ ਕੌਮ ਸਾਰੀ, ਰੱਖੂਗੀ ਕੌਮ ਸਾਰੀ ਯਾਦ ਇਸ ਕੁਰਬਾਨੀ ਨੂੰ। ਦਿਲਾਂ ਤੋਂ ਸਜਦਾ ਕਰੀਏ ਸਾਰੇ ਉਸ ਪੁੱਤਰਾਂ ਦੇ ਦਾਨੀ ਨੂੰ। ਦਿਲ ਤੋਂ ਸਜਦਾ ਕਰੀਏ ਸਾਰੇ ਉਸ ਪੁੱਤਰਾਂ ਦੇ ਦਾਨੀ ਨੂੰ।